ਦੁਨੀਆ ਭਰ ਵਿੱਚ ਨਵੇਂ ਸਾਲ ਦੇ ਜਸ਼ਨ ਮਨਾਏ ਜਾ ਰਹੇ ਨੇ। ਲੋਕ ਨਵੇਂ ਸਾਲ ਦਾ ਸਵਾਗਤ ਕਰਨ ਦੀਆਂ ਤਿਆਰੀਆਂ ਕਰ ਰਹੇ ਨੇ, ਪਰ ਅਕਸਰ ਹੀ ਦੇਖਣ ਨੂੰ ਮਿਲਦਾ ਕਿ ਇਹਨਾਂ ਜਸ਼ਨਾਂ ਦੇ ਦੌਰਾਨ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਦਹਿਸ਼ਤ ਫੈਲਾਈ ਜਾਂਦੀ ਹੈ, ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਤਾਂ ਅੰਮ੍ਰਿਤਸਰ ਪੁਲਿਸ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ ਦੇ ਲਈ ਪੂਰੀ ਤਰ੍ਹਾਂ ਚੌਕਸ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੀਆਂ, ਜਿੱਥੇ ਨਵੇਂ ਸਾਲ ਦੇ ਜਸ਼ਨਾਂ ਦੇ ਚੱਲਦਿਆਂ ਪੂਰੀ ਸਖਤੀ ਕੀਤੀ ਜਾ ਰਹੀ, ਚੌਕਸੀ ਵਰਤੀ ਜਾ ਰਹੀ ਹੈ। ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਸ ਤਰ੍ਹਾਂ ਦੇ ਨਾਕੇ ਲਗਾਏ ਗਏ ਨੇ। ਪੂਰੇ ਸ਼ਹਿਰ 'ਚ ਨਾਕਾਬੰਦੀ ਕਰਕੇ ਹਰ ਆਉਣ ਜਾਣ ਵਾਲੇ ਵਹੀਕਲ ਦੀ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ, ਤਲਾਸ਼ੀ ਲਈ ਜਾ ਰਹੀ ਹੈ, ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਨਵੇਂ ਸਾਲ ਦੇ ਜਸ਼ਨਾਂ ਦੇ ਦੌਰਾਨ ਆਪਣੇ ਗੜਬੜ ਫੈਲਾਉਣ ਦੇ ਮਨਸੂਬੇ ਦੇ ਵਿੱਚ ਕਾਮਯਾਬ ਨਾ ਹੋ ਸਕੇ। ਤੋ ਇਹ ਤਸਵੀਰਾਂ ਰਣਜੀਤ ਐਵਨਿਊ ਦੀਆਂ ਨੇ, ਜੋ ਅੰਮ੍ਰਿਤਸਰ ਦਾ ਫੂਡ ਹੱਬ ਕਿਹਾ ਜਾ ਸਕਦਾ ਇਸ ਇਲਾਕੇ ਨੂੰ, ਕਿਉਂਕਿ ਜ਼ਿਆਦਾਤਰ ਹੋਟਲਸ, ਰੈਸਟੋਰੈਂਟਸ ਜਿਹੜੇ ਹੈ ਇਸ ਇਲਾਕੇ ਦੇ ਵਿੱਚ ਨੇ। ਤਾਂ ਜ਼ਾਹਰ ਜਿਹੀ ਗੱਲ ਹੈ ਕਿ ਨਵੇਂ ਸਾਲ ਦੀਆਂ ਜ਼ਿਆਦਾਤਰ ਪਾਰਟੀਆਂ ਵੀ ਇਸੇ ਇਲਾਕੇ ਦੇ ਵਿੱਚ ਹੋਣ ਜਾ ਰਹੀਆਂ ਨੇ। ਤਾਂ ਜ਼ਰੂਰ ਪੁਲਿਸ ਦੀ ਨਜ਼ਰ ਸਭ ਤੋਂ ਜ਼ਿਆਦਾ ਇਸ ਇਲਾਕੇ ਤੇ ਹੈ, ਕਿਉਂਕਿ ਜਿੱਥੇ ਵੱਡੀ ਗਿਣਤੀ ਵਿੱਚ ਨੌਜਵਾਨ ਵਰਗ ਇਹਨਾਂ ਜਸ਼ਨਾਂ 'ਚ ਹਿੱਸਾ ਲੈਣ ਦੇ ਲਈ ਬੜੇ ਉਤਸ਼ਾਹ ਦੇ ਨਾਲ ਪਹੁੰਚ ਰਿਹਾ ਹੈ। ਤਾਂ ਨਜ਼ਰ ਰੱਖੀ ਜਾ ਰਹੀ ਹੈ ਹਰ ਆਉਣ ਜਾਣ ਵਾਲੇ ਵਹੀਕਲ ਦੀ। ਜਿੱਥੇ ਵੀ ਕਿਤੇ ਕੋਈ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਹੈ, ਉਸ ਵਹੀਕਲ ਦੀ ਪੂਰੀ ਤਲਾਸ਼ੀ ਲਈ ਜਾਂਦੀ ਹੈ ਔਰ ਜੇਕਰ ਕੋਈ ਸ਼ਰਾਰ ਸ਼ੱਕੀ ਵਸਤੂ ਬਰਾਮਦ ਕੀਤੀ ਜਾਂਦੀ ਹੈ ਤਾਂ ਤੁਰੰਤ ਕਾਰਵਾਈ ਕੀਤੀ ਜਾਂਦੀ ਹੈ। ਤਾਂ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਇਸੇ ਤਰ੍ਹਾਂ ਸਾਰੇ ਸ਼ਹਿਰ ਦੇ ਵਿੱਚ ਮੁਕੰਮਲ ਤੌਰ ਤੇ ਨਾਕਾਬੰਦੀ ਕੀਤੀ ਗਈ ਹੈ, ਕਿਉਂਕਿ ਕਿਤੇ ਨਾ ਕਿਤੇ ਅਕਸਰ ਹੀ ਦੇਖਣ ਨੂੰ ਮਿਲਦਾ ਹੈ ਕਿ ਬੜੀ ਵੱਡੀ ਗਿਣਤੀ ਵਿੱਚ ਬੜੇ ਉਤਸ਼ਾਹ ਦੇ ਨਾਲ ਨੌਜਵਾਨ ਵਰਗ ਨਵੇਂ ਸਾਲ ਦਾ ਸਵਾਗਤ ਕਰਨ ਦੇ ਲਈ ਪਹੁੰਚਦਾ ਹੈ। ਪਾਰਟੀਆਂ ਕੀਤੀਆਂ ਜਾਂਦੀਆਂ ਨੇ, ਕਲੱਬਾਂ ਦੇ ਵਿੱਚ, ਹੋਟਲਾਂ ਦੇ ਵਿੱਚ, ਰੈਸਟੋਰੈਂਟ ਦੇ ਵਿੱਚ ਜਸ਼ਨ ਮਨਾਏ ਜਾਂਦੇ ਨੇ, ਪਰ ਇਹਨਾਂ ਜਸ਼ਨਾਂ ਦੌਰਾਨ ਅਨੇਕਾਂ ਵਾਰ ਰੰਗ 'ਚ ਭੰਗ ਪੈਣ ਵਾਲਾ ਕੰਮ ਜਿਹੜਾ ਉਹ ਵੀ ਨਜ਼ਰ ਆਉਂਦਾ ਹੈ, ਜਦੋਂ ਕੁਝ ਸ਼ਰਾਰਤੀ ਅਨਸਰ ਨਸ਼ੇ ਦੀ ਲੋਅ ਦੇ ਵਿੱਚ ਜਾਂ ਫਿਰ ਜੋਸ਼ ਦੇ ਵਿੱਚ ਹੋਸ਼ ਗਵਾ ਬੈਠਦੇ ਨੇ ਤੇ ਮਾਹੌਲ ਜਿਹੜਾ ਖਰਾਬ ਕਰ ਦਿੰਦੇ ਨੇ। ਤੋ ਇਸ ਨੂੰ ਲੈ ਕੇ ਹੁਣ ਅੰਮ੍ਰਿਤਸਰ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਸਖਤ ਨਜ਼ਰ ਆ ਰਹੀ ਹੈ, ਚੌਕਸ ਨਜ਼ਰ ਆ ਰਹੀ ਹੈ। ਤੋ ਵੱਖ-ਵੱਖ ਨਾਕੇ ਜਿਹੜੇ ਹੈ ਉਹ ਲਗਾਏ ਜਾ ਰਹੇ ਨੇ, ਬੈਰੀਕੇਡਿੰਗ ਕੀਤੀ ਜਾ ਰਹੀ ਹੈ, ਟ੍ਰੈਫਿਕ ਤੇ ਵੀ ਖਾਸ ਤੌਰ ਤੇ ਨਜ਼ਰ ਰੱਖੀ ਜਾ ਰਹੀ ਹੈ। ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ ਵੀ ਜੋ ਟ੍ਰੈਫਿਕ ਪੁਲਿਸ ਹੈ ਉਹਨਾਂ ਵੱਲੋਂ ਵਿਸ਼ੇਸ਼ ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਲਗਾਤਾਰ ਇਹਨਾਂ ਇੰਤਜ਼ਾਮਾਂ ਤੇ, ਇਹਨਾਂ ਨਾਕਿਆਂ ਤੇ ਖੁਦ ਨਜ਼ਰ ਬਣਾ ਕੇ ਰੱਖੇ ਨੇ, ਸੜਕਾਂ ਤੇ ਉਤਰੇ ਨੇ ਉੱਚ ਅਧਿਕਾਰੀ ਵੀ, ਕਿਉਂਕਿ ਪੂਰੀ ਸੰਜੀਦਗੀ ਦੇ ਨਾਲ ਇਹਨਾਂ ਨਵੇਂ ਸਾਲ ਦੇ ਜਸ਼ਨਾਂ ਨੂੰ ਸ਼ਾਂਤੀਪੂਰਵਕ ਨੇਪਰੇ ਚੜ੍ਹਾਉਣ ਦੇ ਲਈ ਪੁਲਿਸ ਜਿਹੜੀ ਹੈ ਉਹ ਪੂਰੀ ਵਚਨਬੱਧ ਨਜ਼ਰ ਆ ਰਹੀ ਹੈ। ਤੋਂ ਵਰਿੰਦਰ ਸਿੰਘ ਖੋਸਾ, ਏਸੀਪੀ ਨਾਰਥ ਜਿਹੜਾ ਸਾਡੇ ਨਾਲ ਮੌਜੂਦ ਨੇ। ਸਰ, ਬੜੀ ਵੱਡੀ ਚੁਣੌਤੀ ਰਹਿੰਦੀ ਹੈ ਨਵੇਂ ਸਾਲ ਦੇ ਜਸ਼ਨਾਂ ਦੌਰਾਨ, ਅਕਸਰ ਹੀ ਕੁਝ ਸ਼ਰਾਰਤੀ ਜਿਹੜੇ ਅਨਸਰ ਹੈ ਉਹ ਮਾਹੌਲ ਖਰਾਬ ਕਰਦੇ, ਹੁੱਲੜਬਾਜ਼ੀ ਕਰਦੇ ਹੈ।
ਅ, ਬਿਲਕੁਲ ਜੀ, ਨਵੇਂ ਸਾਲ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੰਮ੍ਰਿਤਸਰ ਕਮਿਸ਼ਨ ਦਾ ਜੋ ਰਣਜੀਤ ਐਵਨਿਊ ਤੇ ਸਿਵਲ ਲਾਈਨ ਏਰੀਆ ਵਾ, ਇੱਥੇ ਕਾਫੀ ਰੈਸਟੋਰੈਂਟਸ, ਕਲੱਬਸ, ਬਾਰ ਨੇ, ਤਾਂ ਕਰਕੇ ਕਾਫੀ ਤਾਦਾਦ ਦੇ ਵਿੱਚ ਯੰਗਸਟਰ ਸਪੈਸ਼ਲੀ ਬਾਹਰੋਂ ਇੱਥੇ ਆਉਂਦੇ ਨੇ। ਸੋ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕਾਫੀ ਨੌਜਵਾਨ ਸ਼ਰਾਬੀ ਹਾਲਤ ਦੇ ਵਿੱਚ ਜਾਂ ਜਸ਼ਨ ਦੇ ਮਾਹੌਲ ਵਿੱਚ ਕਾਫੀ ਹੁੱਲੜਬਾਜ਼ੀ ਵੀ ਕਰਦੇ ਨੇ। ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਸਖਤ ਨਾਕਾਬੰਦੀ ਕੀਤੀ ਗਈ ਹੈ। ਜਗ੍ਹਾ ਜਗ੍ਹਾ ਤੇ ਬੈਰੀਕੇਡਸ ਲਾ ਕੇ ਜੋ ਸਪੈਸ਼ਲੀ ਰਣਜੀਤ ਐਵਨਿਊ ਦੇ ਗੇੜੀ ਰੂਟਸ ਨੇ, ਉਹਨਾਂ ਦੇ ਸ਼ਾਰਟਕਟਸ ਕੱਟਸ ਨੂੰ ਬੰਦ ਕੀਤਾ ਗਿਆ ਵਾ। ਸੋ ਇਸ ਨੂੰ ਅਸੀਂ ਅ, ਜੋ ਅੱਜ ਦੋ ਵਜੇ ਨਾਕਾਬੰਦੀ ਕੀਤੀ ਜਾਊਗੀ ਤੇ ਰਾਤ ਤੱਕ ਇੱਕ ਵਜੇ ਤੱਕ ਨਾਕਾਬੰਦੀ ਪੂਰੀ ਅਲਰਟ ਤਰੀਕੇ ਨਾਲ ਇੱਥੇ ਲੱਗੀ ਰਹੂਗੀ, ਤਾਂ ਕਿ ਇਹ ਜੋ ਮਾਹੌਲ ਹੈ, ਜੋ ਫੈਮਲੀਜ਼ ਆ ਰਹੀਆਂ ਨੇ, ਸਾਰਿਆਂ ਵਾਸਤੇ ਇੱਕ ਅ, ਖੁਸ਼ਨੁਮਾ ਮਾਹੌਲ ਰਵੇ ਤੇ ਸਾਰੇ ਸੇਫ ਤੇ ਸਿਕਿਉਰ ਫੀਲ ਕਰਨ ਜੀ।
ਕੋਸਾ ਜੀ, ਡਿਪਲੋਇਮੈਂਟ ਕਿੰਨੀ ਕੁ ਵਧਾਈ ਗਈ ਔਰ ਇਹੋ ਜਿਹੇ ਕਿੰਨੇ ਕੁ ਨਾਕੇ ਲਗਾਏ ਗਏ ਨੇ ਸ਼ਹਿਰ ਦੇ ਵਿੱਚ?
ਅ, ਬਾਹਰੋਂ ਜੀ ਕਾਫੀ ਯੂਨਿਟਸ ਤੋਂ ਫੋਰਸ ਇੱਥੇ ਲੱਗ ਰਹੀ ਹੈ ਜੀ। ਰਣਜੀਤ ਐਵਨਿਊ ਦੇ ਵਿੱਚ ਹੀ ਕਰੀਬ ਪੰਦਰਾਂ ਤੋਂ ਵੀਹ ਨਾਕੇਬੰਦੀ ਕੀਤੀ ਗਈ ਹੈ। ਇਸੇ ਤਰ੍ਹਾਂ ਸਿਵਲ ਲਾਈਨ ਦੇ ਵਿੱਚ, ਮਜੀਠਾ ਰੋਡ ਦੇ ਉਹ ਏਰੀਏ ਵਿੱਚ ਜਿੱਥੇ ਕਾਫੀ ਤਾਦਾਦ ਦੇ ਵਿੱਚ ਯੰਗਸਟਰਸ ਬਾਹਰੋਂ ਆਉਂਦੇ ਨੇ, ਸੋ ਇਹਨਾਂ ਏਰੀਏ ਦੇ ਵਿੱਚ ਕਾਫੀ ਫੋਰਸ ਵਧਾਈ ਗਈ ਹੈ ਜੀ।
ਕੀ ਖਾਸ ਇੰਸਟਰਕਸ਼ਨ ਦਿੱਤੀ ਗਈ ਹੋਟਲ, ਰੈਸਟੋਰੈਂਟਸ, ਬਾਰਸ ਵਾਲਿਆਂ ਨੂੰ ਵੀ?
ਸਾਰੇ ਹੋਟਲਸ, ਬਾਰ, ਰੈਸਟੋਰੈਂਟ ਇਹ ਇੰਸਟਰਕਸ਼ਨ ਹੈ ਜੀ ਕਿ ਜੋ ਇੱਕ ਤਾਂ ਟਾਈਮ ਦੀ ਪਾਬੰਦੀ ਆ, ਜਿਵੇਂ ਕਿ ਰੈਸਟੋਰੈਂਟਸ ਦੀ ਗਿਆਰਾਂ ਵਜੇ ਦੀ ਤੇ ਜੋ ਬਾਰਸ ਨੇ, ਕਲੱਬਸ ਨੇ, ਜਿਹਨਾਂ ਕੋਲ ਹਾਰਡ ਬਾਰ ਦੇ ਲਾਇਸੈਂਸ, ਉਹਨਾਂ ਨੂੰ ਇੱਕ ਵਜੇ ਦੀ, ਕਿ ਆਪਣੇ ਟਾਈਮ ਸਿਰ, ਸਮੇਂ ਸਿਰ ਬੰਦ ਕਰਨਗੇ। ਬਾਕੀ ਜੋ ਇਹਨਾਂ ਦੀ ਪਾਰਕਿੰਗਸ ਨੇ, ਉੱਥੇ ਪ- ਅ, ਉਹਨਾਂ ਦੇ ਸੀਸੀਟੀਵੀ ਲੱਗੇ ਹੋਣੇ ਚਾਹੀਦੇ ਨੇ, ਪ੍ਰੋਪਰ ਪ੍ਰਬੰਧ ਹੋਣਾ ਚਾਹੀਦਾ ਵਾ, ਤਾਂ ਕਿ ਅਸੀਂ ਅ, ਅਗਰ ਕੋਈ ਹੁੱਲੜਬਾਜ਼ੀ ਕਰਦਾ ਵਾ, ਉਹਨਾਂ ਨੂੰ ਧਿਆਨ ਵਿੱਚ ਰੱਖ ਸਕੀਏ, ਉਹਨਾਂ ਦੀ ਜੋ ਫੋਟੋਜ਼ ਆ ਉਹਨਾਂ ਨੂੰ ਕੈਦ ਕਰ ਸਕੀਏ। ਇਸ ਤੋਂ ਇਲਾਵਾ ਜੋ ਸਾਡੇ ਆਰ ਏ ਸੀ ਐਨ ਦੇ ਸਪੈਸ਼ਲ ਜੋ ਸੋਸ਼ਲ ਮੀਡੀਆ ਟੀਮਸ ਆ, ਉਹ ਵੀ ਮੌਕੇ ਤੇ ਹਰ ਚੀਜ਼ ਦੀ ਫੋਟੋਗ੍ਰਾਫੀ ਕਰਨਗੇ, ਵੀਡੀਓਗ੍ਰਾਫੀ ਕਰਨਗੇ, ਤਾਂ ਕਿ ਜੇ ਕੋਈ ਹੁੱਲੜਬਾਜ਼ੀ ਕਰਦਾ ਵੀ ਆ ਤਾਂ ਉਹਨਾਂ ਨੂੰ ਅਸੀਂ ਪਹਿਚਾਣ ਸਕੀਏ। ਇਸ ਤੋਂ ਇਲਾਵਾ ਅ, ਜਿੰਨੇ ਅ, ਜੋ ਰੈਸਟੋਰੈਂਟਸ ਨੇ ਬਾਹਰ ਫੂਡ ਸਰਵ ਕਰਦੇ, ਉਹਨਾਂ ਨੂੰ ਸਪੈਸ਼ਲ ਕਿਹਾ ਗਿਆ ਕਿ ਇੱਕ ਤਾਂ ਅ, ਉਹ ਦਾਰੂ ਨੂੰ ਨਹੀਂ ਪਰੋਸਣਗੇ ਗੱਡੀਆਂ ਦੇ ਵਿੱਚ, ਅਗਰ ਕੋਈ ਪੀਂਦਾ ਵਾ ਤਾਂ ਉਸ ਬਾਰੇ ਪੁਲਿਸ ਨੂੰ ਇਨਫੋਰਮ ਵੀ ਕਰਨਗੇ ਜੀ।
ਕੁਝ ਹਾਰਡਕੋਰ ਇਹੋ ਜਿਹੇ ਕ੍ਰਿਮੀਨਲ ਹੁੰਦੇ ਜਿਹੜੇ ਤੁਹਾਡੇ ਹਮੇਸ਼ਾ ਰਡਾਰ ਤੇ ਰਹਿੰਦੇ ਆ, ਇਹਨਾਂ ਲਈ ਵੀ ਕੁਝ ਖਾਸ ਇਹਨਾਂ ਜਸ਼ਨਾਂ ਦੌਰਾਨ ਨਜ਼ਰ ਰੱਖੀ ਜਾਂਦੀ ਹੈ ਇਹਨਾਂ ਤੇ?
ਅ, ਜੋ ਖਾਸ ਤੌਰ ਤੇ ਜੀ ਸਾਡਾ ਕੰਮ- ਇਹ ਇੱਥੇ ਤਾਂ ਧਿਆਨ ਜੀ ਕਾਮਨ ਪਬਲਿਕ ਤੇ ਹੀ ਹੈ, ਕਿਉਂਕਿ ਪਬਲਿਕ ਦੇ ਵਿੱਚੋਂ ਹੀ ਕੁਝ ਲੋਕ ਜੋ ਦਾਰੂ ਪੀ ਕੇ ਹੁੱਲੜਬਾਜ਼ੀ ਕਰਦੇ ਨੇ ਜਾਂ ਇਹੋ ਜਿਹੀ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਕਿਤੇ ਗੋਲੀ ਚਲਾਤੀ, ਕਿਤੇ ਕੋਈ ਐਕਸੀਡੈਂਟ ਹੋ ਗਿਆ, ਦਾਰੂ ਪੀ ਕੇ ਗੱਡੀ ਚਲਾ ਲਈ। ਸੋ ਖਾਸ ਸਾਡਾ ਫੋਕਸ ਇਸ ਚੀਜ਼ ਤੇ ਹੈ ਜੀ।
PTC News ਦੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ ਕੋਈ ਖਾਸ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਅਗਰ ਤੁਸੀਂ ਨਵੇਂ ਸਾਲ ਨੂੰ ਮਨਾਉਣੇ ਹੋ ਤਾਂ ਇੱਕ ਚੰਗੇ ਢੰਗ ਨਾਲ ਮਨਾਓ, ਲਾਅ ਐਂਡ ਆਰਡਰ ਵਿੱਚ ਰਹਿ ਕੇ ਮਨਾਓ। ਜੋ ਪੁਲਿਸ ਵੱਲੋਂ ਤੁਹਾਨੂੰ ਇੰਸਟਰਕਸ਼ਨ ਦਿੱਤੀਆਂ ਗਈਆਂ ਨੇ, ਉਹਨਾਂ ਇੰਸਟਰਕਸ਼ਨ ਦਾ ਪਾਲਣਾ ਕਰੋ ਤੇ ਅਗਰ ਤੁਸੀਂ ਫੈਮਿਲੀ ਨਾਲ ਜਿੱਥੇ ਵੀ ਜਾਂਦੇ ਹੋ ਤਾਂ ਇਸ ਚੀਜ਼ ਦਾ ਧਿਆਨ ਰੱਖੋ ਕਿ ਅ, ਜੋ ਅ, ਅ, ਕਿਸੇ ਵੀ ਤਰੀਕੇ ਦਾ ਲਾਅ ਬ੍ਰੇਕ ਨਾ ਕਰੋ, ਦਾਰੂ ਪੀ ਕੇ ਗੱਡੀ ਨਾ ਚਲਾਓ, ਹੁੱਲੜਬਾਜ਼ੀ ਨਾ ਕਰੋ, ਰੈਸ਼ ਡਰਾਈਵਿੰਗ ਨਾ ਕਰੋ, ਤਾਂ ਕਿ ਅਸੀਂ ਵੀ ਸੇਫ ਰਹਿ ਸਕੀਏ ਤੇ ਜੋ ਸਾਡੇ ਹੋਰ ਪਬਲਿਕ ਬਾਹਰ ਨਿਕਲੀ ਹੋਈ ਆ, ਉਹ ਵੀ ਸੇਫ ਮਹਿਸੂਸ ਕਰ ਸਕੇ।
ਲਾਸਟ ਸਵਾਲ, ਇਹਨਾਂ ਜਸ਼ਨਾਂ ਦੌਰਾਨ ਅਸੀਂ ਦੇਖਦੇ ਹਾਂ ਕਈ ਵਾਰੀ ਕੁਝ ਨੌਜਵਾਨ ਜਿਹੜੇ ਆ ਉਹ ਵੈਪਨਸ ਕੈਰੀ ਕਰਦੇ ਆ ਜਾਂ ਹੋਰ ਮਾਰੂ ਹਥਿਆਰ ਨਾਲ ਰੱਖਦੇ ਆ।
ਅ, ਬਿਲਕੁਲ ਜੀ, ਜੋ ਇਲੀਗਲ ਵੈਪਨਸ ਦੀ ਤਾਂ ਪੂਰੀ ਪਾਬੰਦੀ ਰਹਿੰਦੀ ਹੈ। ਬਾਕੀ ਕੋਈ ਕਿਸੇ ਦਾ ਵੈਪਨ ਲਾਇਸੈਂਸ ਨਹੀਂ ਲੈ ਕੇ ਜਾ ਸਕਦਾ। ਐਂਡ ਅਗਰ ਤੁਹਾਡੇ ਕੋਲ ਵੈਪਨ ਲਾਇਸੈਂਸ ਹੈ, ਤੁਹਾਡਾ ਆਪਣਾ ਲਾਇਸੈਂਸ ਆ, ਤਾਂ ਤੁਹਾਡੇ ਤੇ ਕਾਫੀ ਜ਼ਿੰਮੇਵਾਰੀ ਭਰਿਆ ਹੁੰਦਾ ਕਿ ਤੁਸੀਂ ਕਿਸੇ ਵੀ ਜੋ ਵੈਪਨ ਹੈ ਜੀ, ਉਸ ਦੀ ਗਲਤ ਪ੍ਰਦਰਸ਼ਨੀ ਨਹੀਂ ਕਰੋਗੇ, ਉਸ ਨੂੰ ਹਵਾ 'ਚ ਨਹੀਂ ਲਹਿਰਾਓਗੇ, ਉਸ ਨੂੰ ਕਿਸੇ ਨੂੰ ਦਿਖਾਓਗੇ ਨਹੀਂ, ਕੋਈ ਡੈਸ਼ਬੋਰਡ ਤੇ ਨਹੀਂ ਰੱਖੋਗੇ। ਅਗਰ ਕੋਈ ਇਸ ਤਰੀਕੇ ਦੀ ਪ੍ਰਦਰਸ਼ਨੀ ਕਰਦਾ ਮਿਲਦਾ, ਕਿਸੇ ਨੂੰ ਡਰਾਉਂਦਾ ਧਮਕਾਉਂਦਾ ਮਿਲਦਾ ਵਾ, ਤਾਂ ਉਹਦੇ ਤੇ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਬਿਲਕੁਲ, ਇਹ ਨੇ ਸੀਨੀਅਰ ਪੁਲਿਸ ਅਧਿਕਾਰੀ ਵਰਿੰਦਰ ਸਿੰਘ ਖੋਸਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਸਾਰੇ ਪੋਸ਼ ਜਿਹੜਾ ਇਲਾਕਾ ਹੈ, ਰਣਜੀਤ ਐਵਨਿਊ ਤੇ ਸਿਵਲ ਲਾਈਨ ਇਲਾਕਾ, ਜਿੱਥੇ ਸ਼ਹਿਰ ਦੇ ਜ਼ਿਆਦਾਤਰ ਹੋਟਲਸ, ਬਾਰ ਐਂਡ ਰੈਸਟੋਰੈਂਟਸ ਨੇ, ਉਹਨਾਂ ਦੇ ਵਿੱਚ ਵੀਹ ਤੋਂ ਜ਼ਿਆਦਾ ਅਜਿਹੇ ਨਾਕੇ ਲਗਾਏ ਗਏ ਨੇ ਜਿਨ੍ਹਾਂ ਤੇ ਉੱਚ ਅਧਿਕਾਰੀ ਖੁਦ ਆਪ ਨਜ਼ਰ ਰੱਖ ਰਹੇ ਨੇ। ਵੱਡੀ ਗਿਣਤੀ ਵਿੱਚ ਪੁਲਿਸ ਦੇ ਯੂਨਿਟ ਹੋਰ ਵੀ ਮੰਗਾਏ ਗਏ ਨੇ, ਜਿਹੜੇ ਐਕਸਟਰਾ ਯੂਨਿਟਸ ਹੁੰਦੇ ਆ ਉਹਨਾਂ ਨੂੰ ਵੀ ਨਾਲ ਡਿਪਲੋਏ ਕੀਤਾ ਗਿਆ ਹੈ। ਹੋਟਲ, ਰੈਸਟੋਰੈਂਟਸ, ਬਾਰਸ ਵਾਲਿਆਂ ਨੂੰ ਵੀ ਸਖਤ ਜਿਹੜੀ ਹੈ ਇੰਸਟਰਕਸ਼ਨ ਦਿੱਤੀਆਂ ਗਈਆਂ ਨੇ। ਉਹਨਾਂ ਲਈ ਇੱਕ ਟਾਈਮ ਟੇਬਲ ਜਿਹੜਾ ਜਾਰੀ ਕੀਤਾ ਗਿਆ, ਗਿਆਰਾਂ ਵਜੇ ਤੱਕ ਰੈਸਟੋਰੈਂਟ ਤੇ ਜੋ ਹਾਰਡ ਲੀਕਰ ਦੇ ਲਾਇਸੈਂਸ ਹੋਲਡਰ ਰੈਸਟੋਰੈਂਟਸ, ਬਾਰਸ ਨੇ, ਉਹਨਾਂ ਨੂੰ ਇੱਕ ਵਜੇ ਤੱਕ ਜਿਹੜਾ ਹੈ ਉਹ ਖੋਲ੍ਹਣ ਦੀ ਇਜਾਜ਼ਤ ਦਿੱਤੀ ਗਈ। ਇਸ ਦੇ ਨਾਲ ਨਾਲ ਗੱਡੀਆਂ ਵਿੱਚ ਦਾਰੂ ਪਰੋਸਣ ਤੋਂ ਸਖਤ ਮਨਾਹੀ ਕੀਤੀ ਗਈ। ਤੋਂ ਸ਼ਹਿਰ ਵਾਸੀਆਂ ਨੂੰ ਵੀ ਸੁਨੇਹਾ ਦਿੱਤਾ ਗਿਆ ਹੈ ਕਿ ਇਹਨਾਂ ਜਸ਼ਨਾਂ ਨੂੰ ਪਰਿਵਾਰਕ ਤੇ ਸ਼ਾਂਤਮਈ ਮਾਹੌਲ ਦੇ ਨਾਲ ਜਿਹੜਾ ਮਨਾਓ ਤੇ ਤਾਂ ਜੋ ਕਿਸੇ ਹੋਰ ਦੇ ਲਈ ਇਹ ਜਸ਼ਨ ਪਰੇਸ਼ਾਨੀ ਦਾ ਸਬਬ ਨਾ ਬਣਨ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।